ਹੁਸ਼ਿਆਰਪੁਰ 'ਚ ਚੋਰਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੱਤ ਚੋਰ ਏ ਜਿਹੜੇ ਜਿਨ੍ਹਾਂ ਨੇ ਆਪਣਾ ਗਿਰੋਹ ਬਣਾਇਆ ਹੋਇਆ ਤੇ ਗਿਰੋਹ ਤੋਂ ਬਾਅਦ ਇੱਕ ਇਲਾਕੇ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਕਈ ਘਰਾਂ ਨੂੰ ਆਪਣਾ ਨਿਸ਼ਾਨਾ ਬਣਾ ਲੈਂਦੇ ਨੇ। ਤੇ ਹੁਸ਼ਿਆਰਪੁਰ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸੱਤ ਚੋਰਾਂ ਦਾ ਜਿਹੜਾ ਗਿਰੋਹ ਆ ਇੱਕ ਘਰ ਦੇ ਵਿੱਚ ਦਾਖਲ ਹੋ ਜਾਂਦਾ, ਜਿੱਥੇ ਕਿ ਗਹਿਣੇ ਅਤੇ ਹੋਰ ਨਕਦੀ ਸਮਾਨ ਜਿਹੜਾ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦਾ। ਉਸ ਤੋਂ ਬਾਅਦ ਇੱਥੇ ਹੀ ਬਸ ਨਹੀਂ ਹੁੰਦੀ, ਇਹਨਾਂ ਦੇ ਵੱਲੋਂ ਇੱਕ ਘਰ ਨੂੰ ਨਹੀਂ, ਉੱਥੇ ਦੇ ਦੋ ਹੋਰ ਘਰਾਂ ਨੂੰ, ਯਾਨੀ ਕਿ ਤਿੰਨ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਜਿੱਥੋਂ ਕਿ ਇਹਨਾਂ ਨੇ ਨਗਦੀ ਅਤੇ ਹੋਰ ਗਹਿਣੇ ਜਿਹੜੇ ਆ ਚੋਰੀ ਕਰਕੇ ਉੱਥੋਂ ਇਹ ਜਿਹੜੇ ਚੋਰ ਨੇ ਫਰਾਰ ਹੋ ਜਾਂਦੇ ਨੇ। ਜਿਸ ਤੋਂ ਬਾਅਦ ਕਿ ਜਦੋਂ ਇੱਕ ਪਰਿਵਾਰ ਦੇ ਵੱਲੋਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ ਤੇ ਜਦੋਂ ਉਹ ਦੇਖਦੇ ਨੇ ਕਿ ਸੱਤ ਚੋਰਾਂ ਦਾ ਇੱਕ ਗਿਰੋਹ ਆ, ਜਿਹੜਾ ਕਿ ਸੱਤ ਚੋਰ ਇਕੱਠੇ ਹੋ ਕੇ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤੇ ਉਹਨਾਂ ਦੇ ਵੱਲੋਂ ਜਦੋਂ ਇਹ ਸੀਸੀਟੀਵੀ ਦੇਖੀ ਗਈ ਤਾਂ ਸਹਿਮ ਗਏ ਉਹ ਲੋਕ, ਇੱਕਦਮ ਸਹਿਮ ਗਏ, ਕਿਉਂਕਿ ਕਈ ਵਾਰ ਦੇਖਿਆ ਜਾਂਦਾ ਕਿ ਇੱਕ ਪਰਿਵਾਰ ਦੇ ਵਿੱਚ ਤਿੰਨ ਜੀ ਹੁੰਦੇ ਆ ਤੇ ਜਦੋਂ ਉਹ ਘਰ ਦੇ ਵਿੱਚ ਇਕੱਲੇ ਹੋਣ ਤਾਂ ਸੱਤ ਜਣੇ ਇੱਕ ਘਰ 'ਚ ਦਾਖਲ ਹੋ ਜਾਣ ਤੇ ਇਹ ਜ਼ਾਹਿਰ ਹੈ ਕਿ ਸਹਿਮ ਦਾ ਮਾਹੌਲ ਤਾਂ ਬਣ ਹੀ ਜਾਂਦਾ ਵਾ। ਤੇ ਇਸੇ ਤਰ੍ਹਾਂ ਹੀ ਇਹਨਾਂ ਚੋਰਾਂ ਦੇ ਵੱਲੋਂ ਜਦੋਂ ਦਾਖਲ ਹੋ ਗਏ ਇੱਕ ਘਰ ਦੇ ਵਿੱਚ ਤੇ ਉਹ ਲੋਕ ਜਿਹੜੇ ਇੱਕਦਮ ਸਹਿਮ ਗਏ। ਇੱਕ ਨਹੀਂ ਤਿੰਨ ਘਰਾਂ ਨੂੰ ਇਹਨਾਂ ਚੋਰਾਂ ਦੇ ਵੱਲੋਂ ਜਿਹੜਾ ਆਪਣਾ ਨਿਸ਼ਾਨਾ ਬਣਾਇਆ ਗਿਆ। ਫਿਰ ਇਲਾਕਿਆਂ ਦੇ ਵੱਲੋਂ ਜਿਹੜੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਆ। ਹੋਰ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਜਿਹੜਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇਹ ਰਾਤ 1:30 ਵਜੇ ਬੰਦੇ ਆਏ ਅੰਦਰ, ਉਹਨਾਂ ਨੇ ਗਰਿੱਲਾਂ ਦੋ ਪੱਟੀਆਂ ਤੇ ਘਰ ਦੇ ਅੰਦਰ ਅਸੀਂ ਸੁੱਤੇ ਪਏ ਸੀਗੇ ਤੇ ਉਹਨਾਂ ਨੇ ਗਰਿੱਲਾਂ ਪੱਟ ਕੇ ਤੇ ਕਮਰਿਆਂ ਦਾ ਸਾਰਾ ਸਮਾਨ ਖਿਲਾਰਿਆ ਅੰਦਰ ਵੜ ਕੇ।
ਕਿੰਨੇ ਬੰਦੇ ਸੀਗੇ?
ਬੰਦੇ 7 ਜਾਂ 8 ਸੀਗੇ। ਤਿੰਨਾਂ ਘਰਾਂ 'ਚ ਚੋਰੀ ਹੋਈ ਹੈ ਇਕੱਠੇ, ਤਿੰਨਾਂ ਭਰਾਵਾਂ ਦਾ ਹੀ ਘਰ ਆ ਸਾਡੇ।
ਕਿੰਨੇ ਵਜੇ ਦੀ ਘਟਨਾ ਜੀ ਇਹ?
ਇਹ 1:30 ਵਜੇ ਦੇ ਕਰੀਬ ਸਾਡੇ ਘਰ ਆਏ ਉਹਨਾਂ ਨੇ ਕੈਮਰੇ 'ਚ ਜੋ ਆਇਆ।
ਜੀ, ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ?
ਪਹਿਲੇ ਮੈਨੂੰ ਖੜਕਾ ਜਿਹਾ ਹੋਇਆ ਥੋੜ੍ਹਾ ਜਿਹਾ ਤੇ ਉਸ ਲਈ ਮੈਂ ਨਹੀਂ ਉੱਠਿਆ ਤੇ ਮੈਂ ਕਿਹਾ ਉੱਦਾਂ ਹੀ ਹਨੇਰੀ ਨੂਰੀ ਦਾ ਹੀ ਖੜਕਾ ਲੱਗਦਾ। ਤੇ ਦੁਬਾਰਾ ਜਿਸ ਲਈ ਉਹਦਾ ਕਿੰਨਾ 4 ਵਜੇ ਮੈਂ ਉੱਠਣਾ ਸੀ, ਮੈਂ ਕੰਮ ਸੀਗਾ ਮੈਨੂੰ, ਮੈਂ ਉੱਠ ਕੇ ਬਾਥਰੂਮ ਜਾਣ ਲੱਗਾ ਤਾਂ ਉਹਨਾਂ ਬਾਥਰੂਮ ਦੇ ਅੰਦਰੋਂ ਕੁੰਡੀ ਲਾਈ ਦੀ ਸੀ, ਉੱਧਰਲੇ ਪਾਸੇ ਨਹੀਂ ਜਾ। ਮੈਂ ਕਿਹਾ ਇਹ ਤੇ ਕੋਈ ਵੜਿਆ ਦਾ ਅੰਦਰ। ਤੇ ਫਿਰ ਮੈਂ ਦੂਜੇ ਪਾਸੇ ਦੇਖਿਆ, ਉਹ ਦਰਵਾਜ਼ਾ ਖੁੱਲ੍ਹਾ ਸੀਗਾ। ਉਹ ਖੋਲ੍ਹਿਆ ਤੇ ਉਹਨਾਂ ਨੇ ਸਾਡਾ ਰਸਤਾ ਬਲੌਕ ਕੀਤਾ ਦਾ ਸੀਗਾ। ਮੈਂ ਫਟਾਫਟ ਅੰਦਰੋਂ ਕੁੰਡੀ ਲਾਈ ਕਿ ਕੋਈ ਬੰਦਾ ਬੁਲਾਉਣਾ ਪਹਿਲੇ, ਤੇ ਬੰਦੇ ਬੁਲਾਏ ਤੇ ਉਹਦਾ ਕੀ ਨਾ ਉਹਨੇ ਚਿਰ 'ਚ ਉਹ ਦੌੜ ਗਏ। 3:33 ਤੋਂ ਚਲੇ ਗਏ ਤੇ ਸੀਗੇ।
1:30 ਵਜੇ ਦੀ ਘਟਨਾ ਜੀ ਸਰ?
1:30 ਤੋਂ 3:30 ਵਜੇ ਤੱਕ।
ਕਿੰਨੇ ਘਰਾਂ 'ਚ ਚੋਰੀ ਕੀਤੀ ਗਈ?
ਤਿੰਨ ਘਰਾਂ 'ਚ ਚੋਰੀ ਹੋਈ।
ਤੇ ਕੀ ਕੀ ਸਮਾਨ ਲੈ ਕੇ ਗਏ ਤੁਹਾਡਾ?
ਸਮਾਨ ਸਾਡੇ $4200 ਸੀਗਾ ਤੇ ਇੱਕ ਚੈਨੀ ਸੀਗੀ, ਦੋ ਕੜੇ ਸੀਗੇ ਤੇ ਦੋ ਮੁੰਦੀਆਂ ਸੀਗੀਆਂ।
ਕਿੰਨਾ ਕੁ ਨੁਕਸਾਨ ਜਿਹੜਾ ਕਿੰਨੇ ਕੁ ਦਾ ਹੋਇਆ ਤੁਹਾਡਾ ਲੱਗਦਾ?
ਲਗਭਗ ਨਹੀਂ, ਡਾਲਰਾਂ ਦਾ ਤਾਂ ਪਤਾ, ਸੋਨੇ ਦਾ ਤੇ ਚਲੋ ਪਤਾ ਨਹੀਂ ਕਦੋਂ ਦਾ ਸੀਗਾ ਲਿਆ ਦਾ ਤੇ ਕਦੋਂ ਦਾ ਨਹੀਂ, ਬਸ ਉਹ ਚੋਰੀ ਹੋਇਆ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ ਤੋਂ?
ਇਹੀ ਕਿ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, ਚੋਰ ਚਕਾਰੀ ਬੰਦ ਹੋਣੀ ਚਾਹੀਦੀ ਹੈ।
ਪ੍ਰਸ਼ਾਸਨ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਪਹੁੰਚਿਆ ਤੁਹਾਡੇ ਤੱਕ?
ਨਹੀਂ, ਸਾਰੇ ਪਹੁੰਚੇ ਸਾਡੇ ਕੋਲ, ਉਹਨਾਂ ਪੂਰਾ ਗੌਰ ਕੀਤਾ ਵਾ। ਹੁਣ ਦੇਖੋ ਅੱਗੇ ਕੀ ਨਿਸ਼ਕਰਸ਼ ਨਿਕਲਦਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।